ਲਓ ਜੀ, ਬੰਦੇ ਆਪਣੇ ਚੱਲੇ ਨੇ ਸਪਰੇਅ ਵਾਲੀ ਮਸ਼ੀਨ ਲੈਣ। ਕਰਤੀ ਤਿਆਰੀ ਇਹਨਾਂ ਨੇ, ਗਲਾਂ 'ਚ ਸਾਫੇ ਸੂਫੇ ਪਾ ਕੇ। ਇਹ ਟਰਾਲੀ 'ਚ ਲੱਦ ਕੇ ਆਊਗਾ ਹੁਣ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਮੱਕੀ ਕਟਾਈ ਕਰ ਰਹੇ ਹਾਂ। ਅੱਜ ਲਾਸਟ ਖੇਤ ਰਹਿ ਗਏ ਆਪਣੇ। ਜੇ ਸੁੱਖ ਸਾਂਦ ਨਾਲ ਕੰਮ ਚੱਲੀ ਗਿਆ ਤਾਂ ਅੱਜ ਆਪਾਂ ਮੱਕੀ ਦਾ ਕੰਮ ਆਪਣਾ ਫਤਿਹ ਹੋ ਜੂ। ਤਕਰੀਬਨ ਹੋਰ ਵੀ ਮਾੜਾ ਮੋਟਾ ਕਿਸੇ ਦੇ 1-2 ਕਿੱਲੇ ਰਹਿੰਦੇ ਹੋਣਗੇ ਵੱਢਣ ਵਾਲੇ, ਉਹਦੇ ਬਾਅਦ ਆਪਣੀ ਕੰਬਾਈਨ ਨੂੰ ਧੋ ਧੂ ਕੇ ਰਿਪੇਅਰ ਕਰਾਂਗੇ। ਚਲੋ ਵਧੀਆ ਸੁੱਖ ਸ਼ਾਂਤੀ ਨਾਲ ਨੇੜੇ ਲੱਗ ਗਿਆ ਪ੍ਰੋਗਰਾਮ। ਧੰਨਵਾਦ ਆ ਪ੍ਰਮਾਤਮਾ ਦਾ। ਬਸ ਅੱਜ ਆਹ ਲਾਸਟ ਵਾਲਾ ਸੀਨ ਹੈ। ਮੈਂ ਤਾਂ ਚੱਲਿਆ ਸੀਗਾ ਉੱਥੇ ਨੂੰ ਖੰਨਾ, ਹਲਦੀ ਹੁਲਦੀ ਲਿਆਉਣੀ ਸੀ ਪਿਸਾ ਕੇ। ਚਲੋ ਜਾਂਦੇ ਜਾਂਦੇ ਮੈਂ ਬੰਦਿਆਂ ਨੂੰ ਚੈੱਕ ਕਰ ਚੱਲੀਏ। ਮੱਕੀ ਇਹ ਸਾਡੀ ਬਹੁਤ ਅੜਿੱਕੇ 'ਚ ਸੀਗੀ। ਮੱਕੀ ਸਾਡੀ ਬਹੁਤ ਅੜਿੱਕੇ 'ਚ ਸੀ। ਆਹ ਦੇਖੋ, ਰਸਤਾ ਬਹੁਤ ਛੋਟਾ ਹੈ ਤੇ ਨਹੀਂ ਤਾਂ ਹੁਣ ਇਹ ਬਾਈ ਦੇ ਖੇਤ ਦੇ ਵਿੱਚ ਦੀ ਜਾਣੀ ਸੀ ਇੱਕ ਟਾਇਰ, ਪਰ ਬਚਾਅ ਹੋ ਗਿਆ। ਆਹ ਮੱਕੀ ਆ ਆਪਣੀ। ਉਧਰ ਪਰਲੇ ਪਾਸੇ ਹਜੇ ਕੁਛ ਜੀਰੀ ਲੱਗੀ ਨਹੀਂ ਸੀ, ਉਹਦੇ ਕਰਕੇ ਕੰਮ ਚੱਲ ਗਿਆ ਸਾਡਾ। ਬੰਦੇ ਦੇਖੋ ਬੈਠੇ ਨੇ ਆਰਾਮ ਨਾਲ, ਕਹਿੰਦੇ ਆਹੀ ਵੱਢਣਾ ਅੱਜ, ਤੇ ਚਾਹ ਪੀਣ ਦੀ ਤਿਆਰੀ 'ਚ ਨੇ। ਦੇਖੋ ਜੀ, ਵਾਟਰ ਕੈਂਪਰ ਗੱਭੇ ਰੱਖੀ ਬੈਠੇ ਨੇ ਪਤੰਦਰ। ਹੋ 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 ਹੋ। ਇਹਨੂੰ ਰਾਹ ਰੂਹ ਘੱਟ ਤੀ, ਇਸੇ ਲਈ ਇਹ ਲਾਸਟ ਤੇ ਰੱਖ ਲਈ ਸੀ ਆਪਾਂ ਨੇ ਮੱਕੀ। ਦੇਖੋ ਸੁੱਕ ਬਹੁਤ ਗਈ, ਪੂਰਾ ਕੰਮ ਸੁੱਕਿਆ ਪਿਆ। ਲਓ।
ਟੈਂਕ ਇੱਕ ਪਾ ਤਾ ਭਰ ਕੇ ਫੋਰਮੈਨ ਉਹਨਾਂ ਨੇ, ਤੇ ਝੋਟਾ ਜੋੜਿਆ ਖੜ੍ਹਾ। ਚਲੋ ਇਹ ਤਾਂ ਹੁਣ ਪਹੀ 'ਚ ਕਢਾ ਕੇ ਪਾਉਣੀ ਆ। 3, 3.5 ਕਿੱਲੇ, 3.5 ਕਿੱਲੇ ਦੀ ਮੱਕੀ ਆ। ਟਰਾਲੀ 21 ਫੁੱਟੀ ਆ ਆਪਣੀ, ਇਹਦੇ ਨਾਲੇ ਸਰ ਸੁਰ ਜਾਣਾ। ਇਹ ਹੁਣ ਵੱਢਣਗੇ, ਆਪਾਂ ਚੱਲਦੇ ਆਂ ਸ਼ਹਿਰ। ਬਸ ਆਹੀ ਖੇਤ ਆ, ਉਧਰਲੇ ਪਾਸੇ ਤੁਹਾਨੂੰ ਦਿਖਾਇਆ ਸਾਰਾ। ਤੇ ਹੁਣ ਤਾਂ ਠੀਕ ਆ ਵੈਸੇ, ਦਬਦਾ ਵੀ ਨਹੀਂ ਹੈ ਇੰਨਾ ਜ਼ਿਆਦਾ, ਗਿੱਲਾ ਨਹੀਂ ਹੈ, ਟਾਈਮ ਨਾਲੇ ਵੱਢੀ ਜਾਊ। ਹੁਣ ਤਾਂ ਥੋੜ੍ਹੀ ਗੁੱਡੀ ਦਬਕੀ ਚੱਲੀ ਜਾਂਦਾ ਕੰਮ। ਖੇਤ ਵੀ ਸੁੱਕ ਗਏ, ਮੱਕੀ ਵੀ ਮੁੱਕ ਗਈ। ਆਹ ਥੋੜ੍ਹੀ ਜਿਹੀ ਸਾਡੇ ਗੁਆਂਢੀਆਂ ਦੀ ਖੜ੍ਹੀ ਆ ਇੱਧਰ, ਇਹੀ ਰਹਿ ਗਈ ਬਸ ਆਪਣੀ ਵੱਢਣ ਤੇ, ਸ਼ਾਇਦ ਜੇ ਵਢਾਉਣੀ ਹੋਈ ਇਹਨਾਂ ਨੇ, ਕੀ ਕਰਦੇ ਨੇ ਪਤਾ ਨਹੀਂ। ਤੇ ਬਾਕੀ ਕੰਮ ਨਿੱਲ ਹੋ ਗਿਆ, ਰਾਜਦੀਪ ਦੀ ਵੀ ਅੱਜ ਵੱਢਿਆਂ ਦੀ। ਲਓ ਜੀ, ਆਹ ਬੰਦਾ ਸਾਡਾ ਸਪੈਸ਼ਲ ਆ, ਇਹਨੂੰ ਲੰਬੜਦਾਰੀ ਦਿੱਤੀ ਆ ਸਾਰੇ ਕਾਹੇ ਦੀ, ਇਹਨੂੰ ਕਹਿੰਦੇ ਵੀ ਅਸੀਂ ਲੰਬੜਦਾਰ ਆ। ਚਾਹ ਇਹ ਨਹੀਂ ਪੀਂਦਾ, ਆਹੀ ਪੀਂਦਾ। ਸਿੱਧੀ ਕਰਕੇ ਦਿਖਾ, ਕੀ ਆ ਇਹ? ਦੂਆ ਪਾਸਾ। ਉਹ ਸਾਲਿਆ, ਦੂਆ ਪਾਸਾ ਕਰ ਨਾ। ਇਹ ਇੰਨਾ ਪੜ੍ਹਿਆ ਹੋਇਆ, ਹੁਣ ਤੁਸੀਂ ਹਿਸਾਬ ਲਾ ਲਓ, ਹੈਗਾ ਸਾਡਾ ਲੰਬੜਦਾਰ। ਹਾਂ। ਲਓ ਜੀ, ਪੜ੍ਹਾਈ ਇਹਦੀ ਤੁਸੀਂ ਦੇਖ ਲਈ। ਤੇ ਪੜ੍ਹਾਈ ਇਹਦੀ ਬੰਦੇ ਦੀ ਤੁਸੀਂ ਦੇਖ ਲਈ, ਜਾਣੀ ਚਾਹ ਇਹ ਪੀਂਦਾ ਨਹੀਂ, ਆਹੀ ਇਹਨੂੰ ਸਪੈਸ਼ਲ ਪੈਕਟ ਲਿਆ ਕੇ ਦਿੱਤੇ ਹੁੰਦੇ ਨੇ। ਆਹ ਦੇਖੋ, ਜਦ ਵੀ ਇਹਨੇ ਪੀਣੀ ਆ, ਚਾਹ ਨਹੀਂ ਪੀਣੀ, ਇਹੀ ਪੀਣਾ। ਹਾਂ ਵੀ ਲੰਬੜਦਾਰ, ਹੁਣ ਤੂੰ ਬਤਾ, ਆਹ ਠੀਕ ਆ ਕਿ ਚਾਹ ਠੀਕ ਆ?
ये ਮੈਨੂੰ ਵਧੀਆ लगता है जी।
कैसे?
ये खाना भी ठीक होता है हजम जी।
अच्छा।
रोटी पानी भी।
अच्छा।
धूप से मतलब चाय ठीक नहीं लगता।
ਹੁਣ ਮੱਕੀ आज ਵੱਢਾ ਜਾਏਗਾ ਸਾਰਾ?
जाएगा नहीं।
वो मक्की कटा गया सारा?
ਆਹੀ ਰਹਿੰਦਾ ਜੀ।
कटा जाएगा आज?
हाँ।
और तो कहीं नहीं रहता?
ना, बस लास्ट है ये।
ਬਸ ਇਹਨੂੰ ਤਾਂ ਰੱਖ ਲੈ ਹੁਣ, ये तो जेब में रख ले। ठीक है, और खेती का काम तेरा कैसे चल रहा है?
ठीक है जी।
ठीक है?
हाँ जी।
आज फिर पार्टी करेगा, मक्की कटाई हो जाना है?
कर देंगे जी।
क्या करेगा?
जो आप ऑर्डर मारेगा, कर देंगे।
ਲਓ ਜੀ, ਜਿਹਨੇ ਪਾਰਟੀ ਲੈਣੀ ਹੈ, ਆ ਜਾਓ ਬੰਦੇ ਕੋਲ, ਸਾਡੇ ਕੋਲ।